ਨੇ ਉਹ ਇਸ ਬਜਟ ਨੂੰ ਸਿਰੇ ਤੋਂ ਨਕਾਰ ਚੁੱਕੇ ਨੇ ਇਸ ਬਜਟ ਦੇ ਵਿੱਚ ਪੰਜਾਬ ਪ੍ਰਤੀ ਨਫਰਤ ਹੈ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਬੀਜੇਪੀ ਦੀ ਔਰ ਕੇਂਦਰ ਸਰਕਾਰ ਦੀ ਉਹ ਸਪਸ਼ਟ ਨਜ਼ਰ ਆਉਂਦੀ ਹੈ ਔਰ ਮੈਂ ਸਮਝਦਾ ਕਿ ਆ ਆ ملک ਕਿਸ ਪਾਸੇ ਵੱਲ ਜਾ ਰਿਹਾ ਹੈ ਇਕਨੋਮੀ ਕਿਸ ਪਾਸੇ ਵੱਲ ਜਾ ਰਹੀ ਹੈ ਉਹਦਾ ਅੰਦਾਜ਼ਾ ਕੱਲ ਹੀ ਦੇਸ਼ ਦੇ ਲੋਕਾਂ ਨੂੰ ਬੜੇ ਭਲੀ ਭੰਦੀ ਅੰਦਾਜ਼ਾ ਹੋ ਗਿਆ ਸੀਗਾ ਇਕਨੋਮਿਕ ਸਰਵੇ ਦੇਸ਼ ਦਾ ਕੱਲ ਉਹ ਪੇਸ਼ ਕੀਤਾ ਗਿਆ ਤੇ ਇਹੀ ਮੋਦੀ ਸਾਹਿਬ ਇਹੀ ਐਨਡੀਏ ਸਰਕਾਰ ਜਿਹੜੀ ਗੱਲ ਕਰਦੀ ਸੀ ਜੀ ਕਿ ਅਸੀਂ 5 ਸਾਲਾਂ ਦੇ ਵਿੱਚ 5 ਟ੍ਰਿਲੀਅਨ ਇਕਨੋਮੀ ਬਣਾਵਾਂਗੇ ਅਸੀਂ ਜੀ 1900 2047 ਤੱਕ ਅਸੀਂ ਦੇਸ਼ ਨੂੰ ਤੀਜੀ ਸਭ ਤੋਂ ਵੱਡੀ ਇਕਨੋਮਿਕ ਪਾਵਰ ਬਣਾਵਾਂਗੇ ਤੇ ਉਸ ਇਕਨੋਮਿਕ ਬਜਟ ਦੇ ਵਿੱਚ ਉਹਨਾਂ ਨੇ ਆਪ ਮੰਨਿਆ ਕਿ ਇਨਵੈਸਟਮੈਂਟ ਜਿਹੜੀ ਉਹ 45% ਘਟ ਗਈ ਹੈ ਜਿਹੜੀ ਪ੍ਰੋਡਕਸ਼ਨ ਹੈ ਉਹ 15% ਘਟ ਗਈ ਹੈ ਜਿਹੜੇ ਐਕਸਪੋਰਟਸ ਨੇ ਉਹ 12% ਘਟ ਗਏ ਨੇ ਜਦੋਂ ਇੰਡਸਟਰੀ ਦੇ ਵਿੱਚ ਐਕਸਪੋਰਟਸ ਦੇ ਵਿੱਚ ਪ੍ਰੋਡਕਸ਼ਨ ਦੇ ਵਿੱਚ ਇਨਵੈਸਟਮੈਂਟ ਦੇ ਵਿੱਚ ਇੰਨੀ ਵੱਡੀ ਗ੍ਰਾਵਿਟੀ ਕੇਂਦਰ ਸਰਕਾਰ ਆਪ ਮੰਨ ਰਹੀ ਹੈ ਤੇ ਕਿਹੜੇ ਪਾਸੇ 5 ਟ੍ਰਿਲੀਅਨ ਇਕਨੋਮੀ ਬਣਾਉਣ ਦੀਆਂ ਗੱਲਾਂ ਕਰਦੇ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਕਿ ਇਹ ਸਰਕਾਰ ਨੇ ਇਹ ਹੋਰ ਕੱਖ ਨਹੀਂ ਹੈਗਾ ਪੰਜਾਬ ਦੇ ਲਈ ਇਹਨਾਂ ਨੇ ਨਫਰਤ ਜਿਹੜੀ ਉਹ ਇਸ ਬਜਟ ਦੇ ਵਿੱਚ ਸਪਸ਼ਟ ਨਜ਼ਰ ਆ ਰਹੀ ਹੈ ਕੱਲੀ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੋਸੀ ਬਚਾਉਣ ਦੇ ਲਈ ਅਸੀਂ ਨਹੀਂ ਕਹਿੰਦੇ ਹੈਗੇ ਕਿ ਕਿਸੇ ਸਟੇਟ ਨੂੰ ਨਾ ਦਿਓ ਪਰ ਜਿਸ ਤਰੀਕੇ ਦੇ ਨਾਲ ਬਿਹਾਰ ਨੂੰ 26 ਕਰੋੜ 26000 ਕਰੋੜ ਆਂਧਰਾ ਪ੍ਰਦੇਸ਼ ਨੂੰ 16000 ਕਰੋੜ ਜਿੰਨਾਂ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ ਜਿੰਨਾਂ ਦੀਆਂ ਸਪੋਰਟ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ ਉਹਨਾਂ ਨੂੰ ਹਜ਼ਾਰਾਂ ਕਰੋੜ ਦੇ ਗੱਫੇ ਦੇਣ ਚੰਗੀ ਗੱਲ ਐ ਸੀ ਨਹੀਂ ਕੋਈ ਆਬਜੈਕਟ ਕਰਦੇ ਹੈਗੇ ਪਰ ਦਿੱਲੀ ਨਾਲ ਪਰ ਪੰਜਾਬ ਨਾਲ ਇਹ ਵਿਤਕਰਾ ਕਿਉਂ ਕੀਤਾ ਜਾਂਦਾ ਹੈ ਕਿ ਸਿਰਫ ਔਰ ਸਿਰਫ ਇੱਥੇ ਆਮ ਆਦਮੀ ਪਾਰਟੀ ਦਾ ਦਾ ਰਾਜਭਾਗ ਹੈ ਲੋਕ ਇੱਥੇ ਤੁਹਾਡੀਆਂ ਨਫ਼ਰਤ ਪਾਉ ਨੀਤੀਆਂ ਨੂੰ ਨਕਾਰ ਕੇ ਅਰਵਿੰਦ ਕੇਜਰੀਵਾਲ ਦੀਆਂ ਹੈਲਥ ਔਰ ਐਜੂਕੇਸ਼ਨ ਔਰ ਇਮਾਨਦਾਰੀ ਦੀਆਂ ਨੀਤੀਆਂ ਦੇ ਉੱਪਰ ਮੋਹਰ ਲਾਉਂਦੇ ਨੇ ਤੁਸੀਂ ਇਸ ਕਰਕੇ ਦੁਸ਼ਮਣੀ ਜਿਹੜੀ ਪੰਜਾਬ ਔਰ ਦਿੱਲੀ ਦੇ ਨਾਲ ਕੱਢ ਰਹੇ ਹੋ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਔਰ ਸਿਰਫ ਆਪ ਦੀ ਕੁਰਸੀ ਬਚਾਉ ਅ ਬਜਟ ਹੈ ਹੋਰ ਇਹਦੇ ਵਿੱਚ ਕੱਖ ਨਹੀਂ ਹੈ ਬਾਕੀ ਸਾਰੇ ਮੁਲਕ ਦੇ ਨਾਲ ਖਾਸ ਤੌਰ ਤੇ ਚੇਚੇ ਤੌਰ ਤੇ ਪੰਜਾਬ ਦੇ ਨਾਲ ਇਹ ਬਹੁਤ ਵੱਡਾ ਧੋਖਾ ਹੈ ਜਿਹਨੂੰ ਕਿ ਅੱਜ ਸਮੁੱਚਾ ਪੰਜਾਬ ਹੈ ਜਿਹੜਾ ਉਸਪਸ਼ਟ ਤੌਰ ਦੇ ਉੱਪਰ ਨਕਾਰਦਾ ਹੈ ਸੋ ਬਹੁਤ ਬਹੁਤ ਧੰਨਵਾਦੀ ਕੋਈ ਸਰ ਤੁਸੀਂ ਕੀ ਡਿਮਾਂਡ ਰੇਜ਼ ਕੀਤੀ ਸੀਗੀ ਕਿ ਬਜਟ ਦੇ ਵਿੱਚ ਸਨ ਕਰਾਮੀ ਮਿਲਣਾ ਚਾਹੀਦਾ ਹੈ ਦੇਖੋ ਅਸੀਂ ਕੱਲ ਜਿਹੜਾ ਇਹ ਬਜਟ ਦਾ ਤਾਂ ਕਰ ਚਲੋ ਪਹਿਲਾਂ ਹੀ ਕਈ ਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਐਮਪੀ ਸਾਹਿਬਾਨ ਵੀ ਉਹ ਕਈ ਵਾਰੀ ਰਿਪਰੈਜੈਂਟੇਸ਼ਨ ਜਿਹੜੇ ਦੇ ਚੁੱਕੇ ਨੇ ਪਰ ਜਿਹੜੀ ਪਲੈਨਿੰਗ ਕਮਿਸ਼ਨ ਕੋਲ ਅ ਕੱਲ ਜਿਹੜੀ ਮੰਗ ਰੱਖੀ ਹੈ ਪੰਜਾਬ ਨੇ ਉਹ 132000 ਕਰੋੜ ਰੁਪਏ ਦੀ ਮੰਗ ਰੱਖੀ ਹੈ ਔਰ ਇਹਦੇ ਵਿੱਚ ਉੱਚੇਚੇ ਤੌਰ ਤੇ 75000 ਕਰੋੜ ਹੈ ਜਿਹੜਾ ਉਹ ਸਪੈਸ਼ਲੀ ਮੰਗਿਆ ਗਿਆ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਲਈ ਪੰਜਾਬ ਵੱਲੋਂ ਮੰਗਿਆ ਗਿਆ ਕਿਸ ਤਰੀਕੇ ਦੇ ਨਾਲ ਜੋ ਪਾਣੀ ਧਰਤੀ ਹੇਠਲਾ ਪਾਣੀ ਹੈ ਉਹਨੂੰ ਬਚਾਉਣ ਦੇ ਲਈ ਮੰਗਿਆ ਗਿਆ ਹੈ ਪੰਜਾਬ ਕੋਲ ਕ੍ਰੌਪ ਡਾਈਵਰਸੀਫਿਕੇਸ਼ਨ ਔਰ ਵੈਲਿਊ ਐਡੀਸ਼ਨ ਆਫ ਕ੍ਰੌਪ ਦੇ ਲਈ ਮੰਗਿਆ ਗਿਆ ਹੈ ਪੰਜਾਬ ਵੱਲੋਂ ਐਮ ਐਸ ਐਮ ایਜ਼ ਦੇ ਲਈ ਮੰਗਿਆ ਗਿਆ ਹੈ ਪੰਜਾਬ ਵੱਲੋਂ ਹੈਲਥ ਕੇਅਰ ਔਰ ਐਜੂਕੇਸ਼ਨ ਸਿਸਟਮ ਦੇ ਲਈ ਅਲੱਗ ਤੋਂ ਮੰਗਿਆ ਗਿਆ ਹੈ ਪੰਜਾਬ ਦੇ ਵਿੱਚ ਜੋ ਪਿਛਲੇ ਸਮੇਂ ਤੋਂ ਨਾਰਕੋ 테ਰੋਰਿਜ਼ਮ ਚੱਲ ਰਿਹਾ ਹੈ ਉਹਨੂੰ ਜੜੋਂ ਖਤਮ ਕਰਨ ਦੇ ਲਈ ਮੰਗਿਆ ਗਿਆ ਸੋ ਇਹ ਤਕਰੀਬਨ 132000 ਕਰੋੜ ਹੈ ਜਿਹੜਾ ਉਹ ਆਉਣ ਵਾਲੇ 5 ਸਾਲਾਂ ਦੇ ਲਈ ਉਹ ਪੰਜਾਬ ਨੇ ਕੱਲ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਅਮਨ ਜੀ